ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਕਾਫੀ ਜਾਨਵਰ ਸੇਲ ਦੇ ਲਈ ਲੈ ਕੇ ਆਏ ਹਾਂ। ਪਹਿਲੇ ਨੰਬਰ ਤੇ ਹੈਗਾ ਆਪਣੇ ਲਵੇ ਇਹ ਚੰਬਾ ਵਸੇਰਾ। ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ ਉਮਰ ਇਹਦੀ ਮਾਲਕ ਵੀਰਾਂ ਨੇ ਜੀ 3 ਮਹੀਨੇ ਦੱਸੀ ਹੈ। 20,000 ਰੁਪਿਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਅਰਜਨ ਰੌਲੀ ਵਾਲੇ ਘੋੜੇ ਦਾ ਇਹ ਬੱਚਾ ਦੱਸਿਆ ਜੀ। ਮੋਗਾ ਏਰੀਆ ਮਾਲਕ ਵੀਰਾਂ ਦਾ। ਜੇ ਕਿਸੇ ਨੂੰ ਆਉਂਦਾ ਪਸੰਦ ਤਾਂ ਉਹ ਗੱਲਬਾਤ ਕਰ ਸਕਦਾ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ, ਗੱਲਬਾਤ ਕਰ ਸਕਦੇ ਹੋ। 20,000 ਰੁਪਿਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ ਜੀ। ਬਾਕੀ ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ, ਕੁੰਡੀ ਵਾਲਾ ਕੰਨ ਹੈ, ਅਰਜਨ ਰੌਲੀ ਵਾਲੇ ਦਾ ਬੱਚਾ ਦੱਸਿਆ। ਅੱਗੇ ਆਪਣੇ ਲਵੇ ਹੈਗਾ ਜੀ ਇਹ ਮਾਰਵਾੜੀ ਵਸੇਰਾ, ਮੱਥੇ ਫੁੱਲ ਹੈ ਤੇ ਦੋ ਪੈਰ ਚਿੱਟੇ ਹੈ। ਇਹਦਾ ਮੁੱਲ ਮਾਲਕ ਵੀਰ ਕਰਦੇ ਆ ਜੀ 45,000 ਰੁਪਿਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। 4 ਮਹੀਨੇ ਦੀ ਉਮਰ ਹੈ, ਮਲੇਰਕੋਟਲਾ ਏਰੀਆ ਮਾਲਕ ਵੀਰਾਂ ਦਾ। ਬਾਕੀ ਤੁਸੀਂ ਵਸੇਰਾ ਚੈੱਕ ਕਰ ਸਕਦੇ ਹੋ, ਸੋਹਣਾ ਗਾ, ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਬਾਡੀ ਬਣਤਰ ਇਹਦਾ ਵੀ ਮਜ਼ਬੂਤ ਹੈ। ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਅੰਦਰ, ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਕੁੰਡੀ ਵਾਲਾ ਕੰਨ ਹੈ। 45,000 ਰੁਪਈਏ ਦਾ ਮੁੱਲ ਕਰਦੇ ਆ ਮਾਲਕ ਵੀਰ। 4 ਮਹੀਨੇ ਉਮਰ ਦੱਸੀ ਆ, ਮਲੇਰਕੋਟਲਾ ਏਰੀਆ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਮਾਲਕਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਜੀ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ। ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਮਾਰਵਾੜੀ ਬਸੇਰੀ। ਉਮਰ ਇਹਦੀ ਹੈਗੀ ਹੈ ਜੀ 8 ਮਹੀਨੇ, ਪੰਜ ਕਲਿਆਣ ਹੈ ਇਹ। ਬਾਕੀ ਦੇਵ ਦਰਬਾਰ ਲਾਈਨ ਦੀ ਦੱਸੀ ਹੈ ਇਹ ਮਾਲਕ ਵੀਰਾਂ ਨੇ, ਯੁਵਰਾਜ ਘੋੜੇ ਦੀ, ਤੇ ਮਾਂ ਇਹਦੀ ਹੈਗੀ ਤੀ ਰਾਜ ਕੇਸਰੀ ਘੋੜੇ ਦੀ। ਏਰੀਆ ਮਾਲਕ ਵੀਰਾਂ ਦਾ ਗੁਜਰਾਤ ਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਆ ਤਾਂ ਉਹ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਸ਼ੌਕੀਨ ਬਹੁਤ ਹੈ ਬਸੇਰੀ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬੋਡੀ ਬਣਤਰ ਵੀ ਮਜ਼ਬੂਤ ਹੈ ਤੇ ਮੱਥੇ ਪਤਲਾ ਪਟਾ, ਪ੍ਰੋਪਰ ਮਾਰਕਿੰਗ ਹੈ, ਪੰਜ ਕਲਿਆਣ ਹੈਗੀ, ਮਾਰਵਾੜੀ ਹੈ। ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਗੱਲਬਾਤ ਕਰ ਸਕਦਾ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਤੇ ਅੱਗੇ ਆਪਣੇ ਲਵੇ ਹੈਗਾ ਜੀ ਇਹ ਮਾਰਵਾੜੀ ਘੋੜਾ। ਇਹਦੀ ਉਮਰ ਮਾਲਕ ਵੀਰਾਂ ਨੇ 4.5 ਸਾਲ ਦੱਸੀ ਆ ਤੇ 60 ਇੰਚ ਇਹਦੀ ਹਾਈਟ ਦੱਸੀ ਆ। ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ 50,000 ਰੁਪਈਆ। ਬਾਕੀ ਬਠਿੰਡੇ ਦੇ ਨੇੜੇ ਪਿੰਡ ਆ, ਉੱਥੇ ਖੜਾ ਇਹ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਮਾਰਕਿੰਗ ਹੈਗੀ ਇਹਦੀ, ਮੱਥੇ ਫੁੱਲ ਤੇ ਤਿੰਨ ਪੈਰ ਚਿੱਟੇ, ਬਾਕੀ ਕੰਨਾਂ ਕੁੰਨਾਂ ਦਾ ਸ਼ੌਕੀਨ ਆ। 60 ਇੰਚ ਮਾਲਕ ਵੀਰਾਂ ਨੇ ਹਾਈਟ ਦੱਸੀ ਆ। ਖਰੀਦਣ ਲਈ ਇਹਦੇ ਬਾਰੇ ਵੀ ਗੱਲਬਾਤ ਕਰ ਸਕਦਾ। ਮਾਲਕਾਂ ਦਾ ਨੰਬਰ ਸਕਰੀਨ ਤੇ ਆ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣਾ ਜੀ ਇਹ ਮਾਰਵਾੜੀ ਘੋੜਾ। ਇਹ ਮਾਲਕ ਵੀਰਾਂ ਨੇ ਸੁਲਤਾਨ ਮਿਰਜ਼ੇ ਘੋੜੇ ਦਾ ਬੱਚਾ ਦੱਸਿਆ ਇਹ। ਤੇ ਮਾਲਕ ਵੀਰ ਲਵੇ ਇੱਕ ਬੱਗੀ ਵੀ ਹੈ, ਬੱਗੀ ਵੀ ਇਹ ਚੱਲਦਾ ਗਾ। ਤੇ ਦੋਵਾਂ ਦਾ ਮਾਲਕ ਵੀਰ 80,000 ਰੁਪਇਆ ਮੁੱਲ ਕਰਦੇ ਆ। ਜੇ ਕਿਸੇ ਨੂੰ ਦੋਵਾਂ ਚੋਂ, ਦੋਵੇਂ ਮਾਲਕ ਵੀਰ ਇਕੱਠੀ ਸੇਲ ਕਰਨਗੇ ਜੀ, ਬੱਗੀ ਨਾਲੇ ਘੋੜਾ, ਦੋਵਾਂ ਦਾ 80,000 ਰੁਪਇਆ ਮਾਲਕ ਵੀਰ ਮੁੱਲ ਕਰਦੇ ਆ। ਬਾਕੀ ਭਗਤਾ ਭਾਈ ਕਾ ਪਿੰਡ ਆ ਮਾਲਕ ਵੀਰਾਂ ਦੇ। ਜੇ ਕਿਸੇ ਨੂੰ ਆਉਂਦਾ ਪਸੰਦ ਤਾਂ ਮਾਲਕਾਂ ਦਾ ਨੰਬਰ ਸਕਰੀਨ ਤੇ ਆ, ਗੱਲਬਾਤ ਕਰ ਸਕਦਾ ਜੀ। ਬਾਕੀ ਆਪਣੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਲੱਗਦੀ ਹੈ, ਤੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਅੱਗੇ ਆਪਣੇ ਲਵੇ ਹੈਗੀ ਜੀ ਇਹ ਨੁਕਰੀ ਘੋੜੀ। ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਧੌਣ ਧੂਣ ਲੰਬੀ ਹੈ ਇਹਦੀ। 3 ਮਹੀਨੇ ਦੀ ਉਮਰ ਹੈ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ ਵਛੇਰੀ ਹੈ। ਬਾਕੀ ਹਰਿਆਣਾ ਮਾਲਕ ਵੀਰਾਂ ਦਾ ਏਰੀਆ, ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ, ਮਾਲਕ ਦਾ ਨੰਬਰ ਸਕਰੀਨ ਤੇ ਆ। ਤੇ ਆਪਣੇ YouTube channel ਨੂੰ ਕਰ ਲਿਆ ਕਰੋ ਸਬਸਕ੍ਰਾਈਬ ਜੀ, ਤੇ ਵੀਡੀਓ ਨੂੰ ਵੀ ਲਾਈਕ ਕਰ ਦਿਆ ਕਰੋ। ਬਾਕੀ ਤੁਸੀਂ ਵਛੇਰੀ ਚੈੱਕ ਕਰ ਸਕਦੇ ਹੋ, ਬਾਡੀ ਬਣਤਰ ਮਜ਼ਬੂਤ ਹੈ, 3 ਮਹੀਨਿਆਂ ਦੀ ਹੈ ਤੇ ਹਰਿਆਣਾ ਏਰੀਆ ਮਾਲਕ ਵੀਰਾਂ ਦਾ। ਅੱਗੇ ਆਪਣੇ ਲਵੇ ਹੈਗੀ ਇਹ ਮਾਰਵਾੜੀ ਘੋੜੀ। ਕੰਨਾਂ ਕੁੰਨਾਂ ਦੀ ਇਹ ਵੀ ਸ਼ੌਕੀਨ ਆ, ਬਾਡੀ ਬਣਤਰ ਵੀ ਇਹਦਾ ਮਜ਼ਬੂਤ ਹੈ, ਧੌਣ ਧੂਣ ਵੀ ਲੰਬੀ ਹੈ। ਬਾਕੀ ਵਧੀਆ ਬੱਚੇ ਦੇਣ ਵਾਲੀ ਹੈ ਘੋੜੀ, ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ। ਤੇ ਜੇ ਆਪਾਂ ਇਹਦੇ ਬਾਪ ਦੀ ਗੱਲ ਕਰੀਏ ਤਾਂ ਜੈਦੇਵ ਘੋੜਾ ਦੱਸਿਆ ਮਾਲਕ ਵੀਰਾਂ ਨੇ, ਤੇ ਉਮਰ ਇਹਦੀ ਮਾਲਕ ਵੀਰਾਂ ਨੇ ਦੱਸੀ ਹੈ ਜੀ 6 ਸਾਲ, 60 ਪਲੱਸ ਇਹਦੀ ਹਾਈਟ ਹੈ। ਮਾਲਕ ਵੀਰ ਇਹਦਾ ਮੁੱਲ ਕਰਦੇ ਜੀ 3 ਲੱਖ। ਬਾਕੀ ਉਦੈਪੁਰ ਰਾਜਸਥਾਨ ਏਰੀਆ। ਇਹ ਜਿਹੜੇ ਆਪਾਂ ਹੁਣ ਤੁਹਾਨੂੰ ਤਿੰਨ ਜਾਨਵਰ ਦਿਖਾਉਣੇ ਆ, ਇਹ ਇੱਕੇ ਮਾਲਕ ਲਵੇ ਖੜ੍ਹਿਆ। ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋਗੇ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣਾ ਗਾ ਇੱਕ ਇਹਦਾ ਵਛੇਰਾ, ਉਦੈਪੁਰ ਏਰੀਆ ਮਾਲਕ ਵੀਰ। ਇਹ ਹੈਗਾ ਜੀ ਇਹਦੇ ਬੱਚੇ, ਵਧੀਆ ਬੱਚੇ ਦੇਣ ਵਾਲੀ ਘੋੜੀ ਹੈ। ਨੰਬਰ ਸਕਰੀਨ ਤੇ, ਜੇ ਕਿਸੇ ਨੂੰ ਘੋੜੀ ਪਸੰਦ ਆਉਂਦੀ ਹੈ ਤਾਂ ਘੋੜੀ ਬਾਰੇ ਗੱਲਬਾਤ ਕਰ ਸਕਦਾ। ਬਾਕੀ ਧੌਣ ਧੂਣ ਲੰਬੀ ਹੈ, ਚੰਗੇ ਬੱਚੇ ਪੈਦਾ ਕਰਨ ਵਾਲੀ ਘੋੜੀ ਹੈ। ਵੀਡੀਓ ਦੇ ਅੰਦਰ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਦੇਖ ਲਓ ਜੀ ਤੁਸੀਂ ਸਮਾਰ ਕੇ ਆਪਦਾ। ਤੇ ਅੱਗੇ ਆਪਣੇ ਲਵੇ ਇਹੀ ਇਸੇ ਘੋੜੀ ਦਾ ਵਛੇਰਾ ਜੀ। ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ ਉਮਰ ਇਹਦੀ ਮਾਲਕ ਵੀਰਾਂ ਨੇ 4 ਮਹੀਨੇ ਦੱਸੀ ਆ। ਮੁਕਾਬਰ ਘੋੜੇ ਦਾ ਇਹ ਬੱਚਾ ਹੈ। ਮੁਕਾਬਰ ਘੋੜਾ ਹੈਗਾ ਜੀ ਗ੍ਰੇਟ ਗਲੈਮਰ ਦਾ, ਗ੍ਰੇਟ ਗਲੈਮਰ ਹੈਗਾ ਜੀ ਅਨੀਸ਼ਾਨ ਦਾ, ਤੇ ਬਾਕੀ ਗ੍ਰੇਟ ਗਲੈਮਰ ਅਲੀਸ਼ਾਨ ਦਾ ਜੀ। ਮੁੱਲ ਇਹਦਾ ਮਾਲਕ ਵੀਰ 2 ਲੱਖ ਰੁਪਈਆ ਕਰਦੇ ਆ, 2,50,000 ਰੁਪਈਆ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਕੰਨਾਂ ਕੁੰਨਾਂ ਦਾ ਸ਼ੌਕੀਨ ਆ ਵਛੇਰਾ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ, ਚੰਗਾ ਆਸਟ੍ਰੇਲੀਅਨ ਤਿਆਰ ਹੋਣ ਵਾਲਾ। ਬਾਕੀ ਮਾਰਕਿੰਗ ਹੈਗੀ ਇਹਦੇ ਮੱਥੇ ਤਿਲਕ ਤੋੜ ਤੇ ਦੋ ਪੈਰ ਚਿੱਟੇ ਆ ਪਿਛਲੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ। ਕੰਨਾਂ ਕੁੰਨਾਂ ਦਾ ਸ਼ੌਕੀਨ ਆ, ਧੌਣ ਧੂਣ ਲੰਬੀ ਆ, ਆਉਣ ਵਾਲੇ ਟਾਈਮ 'ਚ ਚੰਗਾ ਆਸਟ੍ਰੇਲੀਅਨ ਤਿਆਰ ਹੋਣ ਵਾਲਾ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਬਾਕੀ ਤੁਸੀਂ ਵੀਡੀਓ ਦੇ ਅੰਦਰ ਦੇਖ ਹੀ ਸਕਦੇ ਹੋ। ਅੱਗੇ ਆਪਣੇ ਲਵੇ ਹੈਗਾ ਜੀ ਇਹ ਮਾਰਵਾੜੀ ਘੋੜਾ।
ਇਹਦੀ ਜੇ ਆਪਾਂ ਇਹ ਮਾਲਕ ਵੀਰਾਂ ਨੂੰ ਆਪਾਂ ਨੇ ਦੱਸਿਆ ਜੀ ਅਲੀਸ਼ਾਨ ਦਾ, 10 ਸਾਲ ਇਹਦੀ ਮਾਲਕ ਵੀਰਾਂ ਨੇ ਉਮਰ ਦੱਸੀ ਹੈ ਤੇ 62 ਇੰਚ ਦੀ ਹਾਈਟ ਦੱਸੀ ਹੈ। ਮੁੱਲ ਇਹਦਾ ਮਾਲਕ ਵੀਰ ਕਰਦਾ ਜੀ 5 ਲੱਖ ਰੁਪਈਆ, ਉਦੈਪੁਰ ਰਾਜਸਥਾਨ ਏਰੀਆ। ਬਾਕੀ ਇਹ ਤਿੰਨੇ ਜਾਨਵਰ ਇੱਕ ਹੀ ਘਰੇ ਖੜ੍ਹੇ ਆ ਜੀ। ਅਲੀਸ਼ਾਨ ਦਾ ਇਹ ਬੱਚਾ ਦੱਸਿਆ, ਬਾਕੀ ਇਹਦੇ ਬੱਚੇ ਮਾਲਕ ਵੀਰਾਂ ਨੇ ਘੱਟ ਬਰੀਡਿੰਗ ਕਰਾਈ ਹੈ ਤੋਂ ਇਹਦੇ ਬੱਚੇ ਆ ਗਏ ਸੀ ਸੱਤ। ਤੁਸੀਂ ਫੋਟੋ ਵੀਡੀਓ ਮੰਗਾ ਸਕਦੇ ਹੋ। 62 ਇੰਚ ਦੀ ਹਾਈਟ ਹੈ, ਉਦੈਪੁਰ ਰਾਜਸਥਾਨ ਏਰੀਆ। ਤਿੰਨੇ ਜਾਨਵਰ ਇੱਕੋ ਘਰੇ ਖੜ੍ਹੇ ਆ। ਆਪਣੀ ਵੀਡੀਓ ਨੂੰ ਲਾਈਕ ਕਰਦਿਆ ਕਰੋ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਆਪਾਂ ਤੁਹਾਡੇ ਲਈ ਜਾਇਜ਼ ਤੋਂ ਜਾਇਜ਼ ਮੁੱਲ ਦੇ ਤੇ ਮਹਿੰਗੇ ਤੋਂ ਮਹਿੰਗੇ ਜਾਨਵਰ ਸੇਲ ਦੇ ਲਈ ਲੈ ਕੇ ਆਵਾਂਗੇ। ਬਾਕੀ ਤੁਸੀਂ ਵੀਡੀਓ ਦੇ ਅੰਦਰ ਚੈੱਕ ਕਰ ਸਕਦੇ ਹੋ, ਘੋੜਾ ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਨਖਰਾ ਨੁਖਰਾ ਪੂਰਾ, ਕਰੰਟ ਕਰੰਟ ਪੂਰਾ ਘੋੜੇ 'ਚ। ਬਾਕੀ ਸਵਾਰੀ ਦਾ ਵੀ ਪਾਸ ਹੈ, ਦੋਵੇਂ ਚਾਲਾਂ ਤੁਰਦਾ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਤੁਸੀਂ ਸਵਾਰੀ ਦੀ ਵੀਡੀਓ ਦੇਖ ਸਕਦੇ ਹੋ ਜੀ। ਸਪੱਟਾ ਰੇਵੀਆ, ਦੋਵੇਂ ਚਾਲਾਂ ਤੁਰਦਾ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ ਜੀ।